ਡਾਕਟਰ ਨਰਿੰਦਰ ਸਿੰਘ ਪਟਿਆਲੇ ਤੋਂ ਆਏ ਨੇ ਤੇ ਅਧਿਆਪਕ ਨੇ, ਖੋਜਕਾਰ ਨੇ, ਲੇਖਕ ਨੇ। ਔਰ ਖਾਸ ਕਰਕੇ ਦੱਸ ਦੱਸ ਰਹੇ ਸੀਗੇ ਕਿ ਜਿਹੜੇ ਡਿਪਰਾਈਵਡ ਪ੍ਰਵਾਸੀ ਅਹ, ਪੰਜਾਬ ਦੇ ਵਿੱਚ ਵਸਦੇ ਆ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ, ਉਹਦੇ ਵਿੱਚ ਇਹ ਕਾਫੀ ਆਪਣਾ ਯੋਗਦਾਨ ਪਾ ਰਹੇ ਆ। ਉਹਨਾਂ ਨੂੰ ਲਾਜ਼ਮੀ ਤੌਰ ਤੇ ਪੰਜਾਬੀ ਵੀ ਪੜ੍ਹਾਉਂਦੇ ਹੋਣਗੇ। ਤੇ ਅਸੀਂ ਉਹਨਾਂ ਨੂੰ ਦੱਸਿਆ ਕਿ ਇੱਥੇ ਅਸੀਂ ਵੀ ਡਿਪਰਾਈਵਡ ਕਮਿਊਨਿਟੀ ਆ, ਕਿਉਂਕਿ ਅਸੀਂ ਇੱਥੇ ਪੰਜਾਬੀ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਪੈਰਲਲ ਹੈਗੇ ਆ, ਕਿਉਂਕਿ ਉਹ ਪ੍ਰਵਾਸੀ ਮਜ਼ਦੂਰ ਹੈ ਇੱਥੇ, ਅਸੀਂ ਪੰਜਾਬੀ ਪ੍ਰਵਾਸੀ ਮਜ਼ਦੂਰ ਸੀ। ਹਾਂਜੀ।
ਇਹਨਾਂ ਬਾਰੇ ਚਲੋ।
ਬਹੁਤ ਹੀ ਸਤਿਕਾਰਯੋਗ ਸਿੱਖਿਆ ਐਜੂਕੇਸ਼ਨ ਕੌਂਸਲ ਦੇ ਚੇਅਰਮੈਨ ਚੇਅਰਪਰਸਨ ਡਾਕਟਰ ਪ੍ਰਗਟ ਸਿੰਘ ਜੀ, ਸੈਸ਼ਨ ਦੀ ਪ੍ਰਧਾਨ ਪ੍ਰਧਾਨਗੀ ਕਰ ਰਹੇ ਡਾਕਟਰ ਸੁਖਜਿੰਦਰ ਸਿੰਘ ਜੀ ਅਤੇ ਹੋਰ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ,
ਮੈਂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜੇ ਬੇਨਤੀ ਕਰਾਂ, ਤੁਸੀਂ ਆਪਣੇ ਬਾਰੇ ਦੱਸ ਦਿਓ ਕਿ ਉਹ ਤੁਹਾਨੂੰ ਪੁੱਛ ਨਹੀਂ ਸਕਦੇ ਤੁਸੀਂ ਕਿਹੜੇ ਅਹ, ਤੁਹਾਡਾ ਪਿਛੋਕੜ ਕੀ, ਆਪਣੇ ਬਾਰੇ ਜਾਣ ਪਛਾਣ ਦੇ ਦਿਓ ਪਹਿਲੇ। ਇਹਨਾਂ ਨੂੰ ਦੋ ਮਿੰਟ ਵਾਧੂ ਦੇ ਦਿੱਤੇ।
ਤੁਸੀਂ
ਚਲੋ ਠੀਕ।
ਆਪਣੇ, ਮੈਂ ਕਲੈਰੀਫਾਈ ਕਰਦਾ, ਦੱਸਿਆ ਕਿ ਅਧਿਆਪਕ ਨੇ, ਖੋਜਕਾਰ ਨੇ, ਪਟਿਆਲੇ ਦੇ ਨੇ, ਡਿਪਰਾਈਵ ਬੱਚਿਆਂ ਦੀ ਐਜੂਕੇਸ਼ਨ ਦਾ ਖਾਸ ਪ੍ਰੋਜੈਕਟ ਚਲਾ ਰਹੇ ਨੇ। ਹਾਂਜੀ, ਕਰੋ ਸ਼ੁਰੂ।
ਵਿਸ਼ਾ ਵੱਡਾ ਹੈ, ਮੂੰਹ ਛੋਟਾ ਹੈ, ਸਮਾਂ ਥੋੜਾ ਹੈ। ਪੰਜਾਬੀ ਭਾਸ਼ਾ ਅਤੇ ਪੰਜਾਬੀਅਤ ਦੇ ਵਿਕਾਸ ਵਿੱਚ ਪ੍ਰਵਾਸੀ ਪੰਜਾਬੀਆਂ ਦਾ ਯੋਗਦਾਨ। ਪ੍ਰਵਾਸ ਦੀ ਗੱਲ ਕਰੀਏ, ਬਹੁਤ ਵੱਡਾ ਖੇਤਰ ਹੈ। ਪੂਰੇ ਸੰਸਾਰ ਦੇ ਵਿੱਚ ਕਿੰਨੇ ਹੀ ਮੁਲਕ ਨੇ। ਜੇ ਸਾਰੇ ਮੁਲਕਾਂ ਦੇ ਵਿੱਚ ਵਸਦੇ ਪੰਜਾਬੀਆਂ ਵੱਲੋਂ ਪਾਏ ਗਏ ਯੋਗਦਾਨ ਦੀ ਗੱਲ ਕਰੀਏ ਤਾਂ ਹੋ ਸਕਦਾ ਉਹ ਪੋਸੀਬਲ ਨਹੀਂ ਹੈ, ਜਾਂ ਜਿੰਨੇ ਥੋੜੇ ਸਮੇਂ ਦੇ ਵਿੱਚ ਮੈਂ ਇਸ ਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦੇ ਵਿੱਚ ਸਕਸੈਸਫੁਲ ਨਹੀਂ ਵੀ ਹੋ ਪਾਇਆ ਹੋਊਗਾ, ਇਹ ਹੋ ਸਕਦਾ ਹੈ। ਕੋਸ਼ਿਸ਼ ਕੀਤੀ ਹੈ। ਸੋ ਪੰਜਾਬੀ ਭਾਸ਼ਾ ਦੀ ਗੱਲ ਕਰ ਰਹੇ ਹਾਂ। ਬਾਬਾ ਨਜ਼ਮੀ ਦੇ ਸ਼ੇਅਰ ਨਾਲ ਸ਼ੁਰੂਆਤ ਕਰਾਂਗਾ। ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਜਿਹੜੇ ਕਹਿੰਦੇ ਵਿੱਚ ਪੰਜਾਬੀ ਵੁਸਅਤ ਨਹੀਂ, ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਵਾਰਸ ਬੁੱਲ੍ਹਾ ਬਾਹੂ ਲਾਲ ਪੰਜਾਬੀ।
ਸੋ ਪੰਜਾਬੀ ਨਾਲ ਮੋਟੀ ਜਿਹੀ ਜਾਣ ਪਛਾਣ, ਭਾਸ਼ਾ ਨੂੰ ਵਿਚਾਰਾਂ ਦੀ ਪੇਸ਼ਕਾਰੀ ਦਾ ਸਾਧਨ ਮੰਨਿਆ ਜਾਂਦਾ ਹੈ। ਓਟੋ ਜੈਸਪਰਸਨ ਜੋ ਇੱਕ ਵਿਦਵਾਨ ਨੇ, ਉਹਨਾਂ ਨੇ ਭਾਸ਼ਾ ਅਜਿਹਾ ਮਨੁੱਖੀ ਕਾਰਜ ਹੈ ਜਿਸ ਦਾ ਮਕਸਦ ਭਾਵਾਂ ਤੇ ਵਿਚਾਰਾਂ ਦਾ ਸੰਚਾਰ ਕਰਨਾ ਹੈ। ਸੋ ਮਨੁੱਖੀ ਮਨ ਦੇ ਵਿੱਚ ਪੈਦਾ ਹੁੰਦੇ ਵਲਵਲੇ, ਦੁੱਖ, ਸੁੱਖ, ਤਕਲੀਫਾਂ ਅਤੇ ਭਾਵਨਾਵਾਂ ਨੂੰ ਵਿਅਕਤ ਕਰਨ ਵਾਲੀ ਜੋ ਇੱਕ ਜ਼ਰੀਆ ਹੈ, ਉਹ ਭਾਸ਼ਾ ਹੈ। ਰੋਬਰਟ ਟੀ ਹੈਰਿਸ ਨੇ ਇਹਨਾਂ ਬਾਰੇ ਇਸ ਬਾਰੇ ਕਿਹਾ ਹੈ, ਭਾਸ਼ਾ ਬੁਨਿਆਦੀ ਰੂਪ ਵਿੱਚ ਧੁਨੀਆਤਮਕ ਪ੍ਰਤੀਕਾਂ ਦਾ ਅਜਿਹਾ ਪ੍ਰਬੰਧ ਹੈ ਜੋ ਸੰਚਾਰਨਯੋਗ ਭਾਵਾਂ ਅਤੇ ਵਿਚਾਰਾਂ ਨੂੰ ਪ੍ਰਗਟ ਕਰ ਸਕੇ। ਕਿਸੇ ਭਾਸ਼ਾ ਦੀ ਅਮੀਰੀ ਦਾ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਉਸ ਭਾਸ਼ਾ ਦੇ ਵਿੱਚ ਕਿੰਨੇ ਲੋਕ ਸੰਵਾਦ ਰਚਾਉਂਦੇ ਆ ਜਾਂ ਆਪਸ ਦੇ ਵਿੱਚ ਗੱਲਬਾਤ ਕਰਦੇ ਆ। ਗੱਲ ਇੱਕ ਖਿੱਤੇ ਦੀ ਹੋਵੇ ਜਾਂ ਸੰਸਾਰ ਪੱਧਰ ਤੇ ਵਿਚਰ ਰਹੇ ਲੋਕਾਂ ਦੀ ਹੋਵੇ, ਕਿੰਨੇ ਲੋਕ ਉਸ ਭਾਸ਼ਾ ਦੇ ਵਿੱਚ ਆਪਣੀਆਂ ਮਨੋਭਾਵਨਾਵਾਂ, ਵੇਦਨਾਵਾਂ ਨੂੰ ਪ੍ਰਗਟ ਕਰਦੇ ਹੈ। ਸੋ ਇੱਥੋਂ ਪਤਾ ਲੱਗਦਾ ਹੈ ਕਿ ਉਹ ਭਾਸ਼ਾ ਕਿੰਨੀ ਅਮੀਰ ਹੈ ਜਾਂ ਪੂਰੇ ਸੰਸਾਰ ਦੇ ਵਿੱਚ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਦੇ ਵਿੱਚ ਉਸ ਭਾਸ਼ਾ ਦਾ ਕਿੰਨਾ ਵੱਡਾ ਰੋਲ ਹੈ। ਸੰਸਾਰ ਦੇ ਸੌ ਤੋਂ ਵੱਧ ਦੇਸ਼ਾਂ ਵਿੱਚ ਬੋਲਣ ਵਾਲੇ ਲਗਭਗ ਪੰਦਰਾਂ ਕਰੋੜ ਵਿਅਕਤੀਆਂ ਵੱਲੋਂ ਪੰਜਾਬੀ ਭਾਸ਼ਾ ਬੋਲੀ ਜਾਂਦੀ ਹੈ। ਜਦੋਂ ਕੁਝ ਵਿਅਕਤੀ ਜਾਂ ਮਨੁੱਖ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪ੍ਰਵਾਸ ਕਰਦੇ ਆ, ਉਹਨਾਂ ਦੇ ਨਾਲ ਉਹਨਾਂ ਦੀ ਭਾਸ਼ਾ ਵੀ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਸੰਸਾਰ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਪ੍ਰਵਾਸ ਕਰਦੀ ਹੈ। ਇਸ ਪ੍ਰਵਾਸ ਦੇ ਦੌਰਾਨ ਇੱਕ ਭਾਸ਼ਾ ਦਾ ਦੂਜੀ ਭਾਸ਼ਾ ਦੇ ਨਾਲ ਸੰਪਰਕ ਹੁੰਦਾ ਹੈ, ਦੂਜੀਆਂ ਭਾਸ਼ਾਵਾਂ ਦੇ ਨਾਲ ਜੁੜਨ ਦਾ ਇੱਕ ਮੌਕਾ ਮਿਲਦਾ ਹੈ, ਪਰੰਤੂ ਉਸ ਸੰਬੰਧਿਤ ਭਾਸ਼ਾ ਨਾਲ ਜੁੜੇ ਹੋਏ ਲੋਕ, ਉਹ ਪੰਜਾਬੀ ਨੇ ਜਾਂ ਕੋਈ ਵੀ ਨੇ, ਉਸ ਦੇ ਨਾਲ ਜੁੜੇ ਰਹਿਣ ਲਈ, ਉਸ ਦੀਆਂ ਸੰਬੰਧਿਤ ਕਦਰਾਂ ਕੀਮਤਾਂ ਤੇ ਸੱਭਿਆਚਾਰ ਨੂੰ ਬਰਕਰਾਰ ਰੱਖਣ ਦੇ ਲਈ ਜੱਦੋ-ਜਹਿਦ ਕਰਦੇ ਰਹਿੰਦੇ ਆ, ਜਿਹੜਾ ਕਿ ਉਪਰਾਲਾ ਤੁਹਾਡੇ ਵੱਲੋਂ ਇਸ ਸਮੇਂ ਵੀ ਕੀਤਾ ਜਾ ਰਿਹਾ ਹੈ। ਡਾਇਸਪੋਰਾ ਦੀ ਭਾਸ਼ਾ ਦੇ ਵਿੱਚ ਪੰਜਾਬੀ ਦੀ ਭਾਸ਼ਾ ਦਾ ਵਿਕਾਸ ਅਤੇ ਸੱਭਿਆਚਾਰ ਦਾ ਪ੍ਰਸਾਰ ਇਸ ਨੂੰ ਕਿਹਾ ਜਾ ਸਕਦਾ ਹੈ। ਸੋ ਪੰਜਾਬੀਆਂ ਦਾ ਆਪਣੀ ਭਾਸ਼ਾ ਤੇ ਸੱਭਿਆਚਾਰ ਦੇ ਨਾਲ ਬਹੁਤ ਪਿਆਰ ਹੈ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹ ਜਿੱਥੇ ਵੀ ਜਾਂਦੇ ਹੈ, ਆਪਣੀ ਭਾਸ਼ਾ, ਆਪਣਾ ਸੱਭਿਆਚਾਰ, ਆਪਣੀਆਂ ਕਦਰਾਂ ਕੀਮਤਾਂ, ਇੱਥੋਂ ਤੱਕ ਕਿ ਆਪਣਾ ਧਰਮ, ਸਿੱਖ ਧਰਮ ਦੀ ਜੇ ਗੱਲ ਕਰੀਏ, ਜਿਵੇਂ ਗੱਲ ਹੋਈ ਹੈ ਕਿ ਪੰਜਾਬੀ ਨੂੰ ਕਈ ਵਾਰੀ ਸਿੱਖਾਂ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ। ਪੰਜਾਬੀ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਪ੍ਰਵਾਸ ਕਰ ਗਏ ਹੋਣ, ਪਰ ਉਹਨਾਂ ਦੇ ਦਿਲ, ਦਿਮਾਗ, ਆਤਮਾਵਾਂ, ਰੂਹਾਂ ਪੰਜਾਬ ਦੇ ਪਿੰਡਾਂ, ਸ਼ਹਿਰਾਂ, ਬਾਜ਼ਾਰਾਂ, ਗਲੀਆਂ, ਮੁਹੱਲਿਆਂ, ਵਿਹੜਿਆਂ, ਤਬੇਲਿਆਂ, ਸੱਥਾਂ ਤੇ ਖੇਤਾਂ ਵਿੱਚ ਘੁੰਮਦੀਆਂ ਨੇ। ਸਰੀਰ ਇੱਥੇ ਹੈ, ਰੂਹਾਂ ਪੰਜਾਬ ਦੇ ਵਿੱਚ ਨੇ। ਸੋ ਪੰਜਾਬੀਆਂ ਨੇ ਆਪਣੀ ਮਿੱਠੀ ਬੋਲੀ, ਸਦਾਚਾਰਕ ਵਿਵਹਾਰ, ਉਦਾਰਵਾਦੀ ਰਵੱਈਆ ਤੇ ਦਿਲ ਖਿੱਚਵੀਂ ਸ਼ਖਸੀਅਤ ਦੇ ਨਾਲ ਵਿਸ਼ਵ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਪੰਜਾਬੀਅਤ ਦੀ ਖੁਸ਼ਬੂ ਨੂੰ ਫੈਲਾਇਆ ਹੈ। ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੇ ਆਪਣੀ ਮਾਤ ਭਾਸ਼ਾ ਪ੍ਰਤੀ ਸਕਾਰਾਤਮਕ ਸੋਚ ਅਪਣਾਉਂਦਿਆਂ ਆਪਣੀ ਅਗਲੀ ਪੀੜ੍ਹੀ ਨੂੰ ਪੰਜਾਬੀ ਭਾਸ਼ਾ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਰੱਖਣ ਦੇ ਲਈ ਵੱਖ-ਵੱਖ ਉਪਰਾਲੇ ਜਿਹੜੇ ਹੈ ਕੀਤੇ ਹੈ ਤੇ ਕੀਤੇ ਜਾ ਰਹੇ ਨੇ। ਭਾਸ਼ਾ ਨੂੰ ਸਿਖਾਉਣ ਦੇ ਲਈ ਜਿਹੜਾ ਯੋਗਦਾਨ ਪ੍ਰਵਾਸੀ ਪੰਜਾਬੀਆਂ ਵੱਲੋਂ ਪਾਇਆ ਜਾ ਰਿਹਾ ਹੈ, ਮੈਂ ਟੈਕਨੀਕਲੀ ਇਸ ਬਾਰੇ ਜ਼ਿਆਦਾ ਨਹੀਂ ਕਹਿ ਸਕਦਾ, ਪਰੰਤੂ ਜੂਨ ਮਹੀਨੇ ਦੇ ਵਿੱਚ ਮੈਨੂੰ ਲੰਡਨ ਦੇ ਵਿੱਚ ਵਿਜ਼ਿਟ ਕਰਨ ਦਾ ਜੋ ਮੌਕਾ ਮਿਲਿਆ, ਉਸ ਸਮੇਂ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦੇ ਜਿਹੜੇ ਸਕੂਲ ਨੇ, ਸ਼ਾਮ ਨੂੰ ਕਲਾਸਾਂ ਲੱਗਦੀਆਂ ਨੇ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਪਾਰਕ ਐਵਨਿਊ ਅਤੇ ਗੁਰੂ ਨਾਨਕ ਰੋਡ, ਦੋ ਦਿਨ ਮੈਂ ਲਗਾਤਾਰ ਇਹਨਾਂ ਸਕੂਲਾਂ ਦੇ ਵਿੱਚ ਜਾਂਦਾ ਰਿਹਾ, ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਬੱਚਿਆਂ ਨੂੰ ਪੰਜਾਬੀ ਸਿਖਾਉਣ ਦੇ ਲਈ ਫ੍ਰੀ ਆਫ ਕਾਸਟ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਤੋਂ ਬਿਨਾਂ ਜਿਵੇਂ ਖਾਲਸਾ ਪ੍ਰਾਇਮਰੀ ਸਕੂਲ ਹੈ, ਉੱਥੇ ਮੈਂ ਗਿਆ, ਪਰੰਤੂ ਉਹਨਾਂ ਨੇ ਅਟੈਂਡ ਨਹੀਂ ਕੀਤਾ ਕਿ ਤੁਸੀਂ ਪਰਮਿਸ਼ਨ ਲੈ ਕੇ ਆਓ ਜਾਂ ਕਿਸੇ ਤਰ੍ਹਾਂ ਈਮੇਲ ਦੇ ਰਾਹੀਂ ਸਾਡੀ ਅਪਾਇੰਟਮੈਂਟ ਹੈ ਲਓ, ਤਾਂ ਹੀ ਅਸੀਂ ਉਸ ਬਾਰੇ ਦੱਸ ਸਕਦੇ ਹਾਂ। ਸੋ ਟੈਕਨੀਕਲੀ ਮੈਂ ਉਸ ਬਾਰੇ ਜਾਣ ਨਹੀਂ ਪਾਇਆ, ਪਰੰਤੂ ਜਿੰਨੇ ਕੁ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਦੀ ਇੱਕ ਕੋਸ਼ਿਸ਼ ਹੋਈ, ਉਸ ਦੇ ਦੌਰਾਨ ਇਹੀ ਹੋਇਆ ਕਿ ਪੰਜਾਬੀਆਂ ਵੱਲੋਂ ਆਪਣੇ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਨ ਦੇ ਲਈ, ਭਾਵੇਂ ਉਹਨਾਂ ਦੇ ਬੱਚਿਆਂ ਦਾ ਜਨਮ ਇੱਥੇ ਹੋਇਆ ਜਾਂ ਬੱਚਿਆਂ ਦਾ ਜਨਮ ਪੰਜਾਬ ਦੇ ਵਿੱਚ ਹੋਇਆ, ਪਰ ਉਹ ਬੱਚੇ ਇੱਥੇ ਪ੍ਰਵਾਸ ਕਰ ਗਏ, ਉਹਨਾਂ ਨੂੰ ਪੰਜਾਬੀ ਭਾਸ਼ਾ ਦੇ ਨਾਲ ਜੋੜਨ ਦੇ ਲਈ ਇੱਥੇ ਚੱਲ ਰਹੇ ਸਕੂਲਾਂ ਦੇ ਵਿੱਚ ਜੋ ਪੰਜਾਬੀ ਦਾ ਵਿਸ਼ਾ ਪੜ੍ਹਾਇਆ ਜਾ ਰਿਹਾ ਹੈ, ਉਸ ਨੂੰ ਪੜ੍ਹਾਉਣ ਲਈ ਉਹਨਾਂ ਦੀ ਇੱਕ ਕੋਸ਼ਿਸ਼ ਹੈ ਜੋ ਕਿ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਗੁਰੂ ਘਰਾਂ ਦਾ ਪੰਜਾਬੀ ਅਤੇ ਪੰਜਾਬੀਅਤ ਅਤੇ ਭਾਈਚਾਰਕ ਸਾਂਝ ਪੈਦਾ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਜੋ ਦੇਖਣ ਨੂੰ ਮਿਲਿਆ ਹੈ। ਸੰਸਾਰ ਦੇ ਵਿੱਚ ਕਿੰਨੇ ਗੁਰੂ ਘਰ ਨੇ ਜੋ ਪੰਜਾਬੀਆਂ ਵੱਲੋਂ ਬਣਾਏ ਗਏ ਹੈ।
ਸਾਊਥ ਹਾਲ ਦੇ ਵਿੱਚ ਦੋ ਗੁਰੂ ਗੁਰੂ ਘਰ ਜਿਹੜੇ ਮੇਨ ਹੈਗੇ ਆ, ਜਿਨ੍ਹਾਂ ਦਾ ਬਹੁਤ ਵੱਡਾ ਰੋ ਰੋਲ ਹੈ। ਪ੍ਰਵਾਸੀ ਬੱਚੇ ਜਿਹੜੇ ਅੱਜ ਪ੍ਰਵਾਸੀ ਹੋ ਗਏ, ਪੰਜਾਬ ਤੋਂ ਸਟੱਡੀ ਵੀਜ਼ੇ ਤੇ ਆਏ, ਵਰਕ ਪਰਮਿਟ ਤੇ ਆਏ। ਸਭ ਤੋਂ ਵੱਡੀ ਗੱਲ ਹੁੰਦੀ ਆਰਥਿਕਤਾ ਦੀ। ਜ਼ਮੀਨਾਂ ਵੇਚ ਕੇ ਮਾਪਿਆਂ ਨੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਜਾਂ ਵਰਕ ਪਰਮਿਟ ਤੇ ਇੱਥੇ ਭੇਜਿਆ, ਪਰੰਤੂ ਸਭ ਤੋਂ ਪਹਿਲਾਂ ਰਹਿਣ ਦੀ ਸਮੱਸਿਆ, ਖਾਣ ਪੀਣ ਦੀ ਸਮੱਸਿਆ, ਕੰਮ ਦੀ ਸਮੱਸਿਆ, ਬਹੁਤ ਸਾਰੀਆਂ ਸਮੱਸਿਆਵਾਂ ਨਾਲ ਜੂਝਣਾ ਪਿਆ। ਗੁਰੂ ਘਰਾਂ ਦਾ ਰੋਲ ਇਹ ਹੈ ਪੰਜਾਬੀਅਤ ਦੇ ਵਿਕਾਸ ਵਿੱਚ, ਇਨਸਾਨੀਅਤ ਨੂੰ ਜਿਉਂਦਾ ਰੱਖਣ ਦੇ ਲਈ ਕਿ ਲਗਾਤਾਰ ਜੋ ਗੁਰੂ ਨਾਨਕ ਦੇਵ ਜੀ ਦੁਆਰਾ ਵੀਹ ਰੁਪਏ ਦੇ ਨਾਲ ਭੁੱਖੇ ਸਾਧੂਆਂ ਨੂੰ ਭੋਜਨ ਖਵਾ ਕੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਗਈ ਹੈ, ਉਸ ਦਾ ਬਹੁਤ ਵੱਡਾ ਰੋਲ ਹੈ। ਧੰਨੇ ਭਗਤ ਨੇ ਵੀ ਕਿਹਾ ਸੀ ਕਿ ਭੁੱਖੈ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ। ਜਦੋਂ ਤੱਕ ਸਾਡੇ ਢਿੱਡ ਦੇ ਵਿੱਚ ਰੋਟੀ ਨਹੀਂ ਪੈਂਦੀ, ਉਦੋਂ ਤੱਕ ਅਸੀਂ ਕਿਸੇ ਵੀ ਅਗਲੇ ਵਿਸ਼ੇ ਤੇ ਵਿਚਾਰ ਨਹੀਂ ਕਰ ਸਕਦੇ। ਢਿੱਡ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਸੋ ਇਹ ਗੱਲ ਦਾਅਵੇ ਨਾਲ ਕਹੀ ਜਾ ਸਕਦੀ ਹੈ, ਜਿੰਨਾ ਕਿ ਮੈਂ ਸਮਝਦਾ, ਕਿ ਜੇ ਇਹ ਗੁਰੂ ਘਰ ਲੰਗਰ ਪ੍ਰੋਵਾਈਡ ਨਾ ਕਰਵਾਉਣ ਤਾਂ ਸਾਡੇ ਬੱਚੇ ਜਿਹੜੇ ਪੰਜਾਬ ਤੋਂ ਆਏ ਹੈ, ਹੋ ਸਕਦਾ ਬਹੁਤ ਛੇਤੀ ਹਥਿਆਰ ਸੁੱਟ ਕੇ ਉਹ ਵਾਪਸ ਚਲੇ ਜਾਣ। ਵੱਖ-ਵੱਖ ਸੰਸਥਾਵਾਂ ਵੱਲੋਂ ਪੰਜਾਬੀ ਭਾਸ਼ਾ ਅਤੇ ਪੰਜਾਬੀਅਤ ਦੇ ਵਿਕਾਸ ਵਿੱਚ ਜਿਹੜਾ ਯੋਗਦਾਨ ਪਾਇਆ ਜਾ ਰਿਹਾ ਹੈ, ਕੈਨੇਡਾ ਦੇ ਵਿੱਚ ਅਜੈਬ ਸਿੰਘ ਚੱਠਾ ਵੱਲੋਂ ਪੰਜਾਬੀ ਭਾਸ਼ਾ ਦੀਆਂ ਕਾਨਫਰੰਸਾਂ ਕਰਵਾਈਆਂ ਜਾਂਦੀਆਂ ਨੇ। ਇਸ ਤੋਂ ਬਿਨਾਂ ਸਿੱਖ ਐਜੂਕੇਸ਼ਨ ਕੌਂਸਲ ਯੂਕੇ ਵੱਲੋਂ ਜੋ ਹੁਣ ਇਸ ਸਮੇਂ ਚੱਲ ਰਹੀ ਹੈ, ਜਿਸ ਦੀ ਸ਼ੁਰੂਆਤ ਉੱਨੀ ਸੌ ਤਿਰਾਸੀ ਦੇ ਵਿੱਚ ਹੋਈ, ਉੱਨੀ ਸੌ ਨੜਿੰਨਵੇਂ ਦੇ ਵਿੱਚ ਇਹ ਰਜਿਸਟਰਡ ਹੋਈ ਹੈ ਸੰਸਥਾ, ਅਤੇ ਬਹੁਤ ਹੀ ਸਤਿਕਾਰਤ ਨੁਮਾਇੰਦੇ ਡਾਕਟਰ ਪ੍ਰਗਟ ਸਿੰਘ ਜੀ, ਸਰਦਾਰ ਹਰਵਿੰਦਰ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ ਚਾਹਲ, ਸਰਦਾਰ ਕੰਵਰ ਸਿੰਘ ਬਰਾੜ ਅਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਵੱਲੋਂ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਉਪਰਾਲੇ ਜਿਹੜੇ ਕੀਤੇ ਜਾ ਰਹੇ ਹੈ, ਇਹ ਸ਼ਲਾਘਾਯੋਗ ਇਹਨਾਂ ਦੇ ਕਦਮ ਹੈਗੇ ਆ। ਪ੍ਰਵਾਸੀ ਪੰਜਾਬੀ ਲੇਖਕਾਂ ਦਾ ਯੋਗਦਾਨ ਪੰਜਾਬੀ ਭਾਸ਼ਾ ਅਤੇ ਪੰਜਾਬੀਅਤ ਦੇ ਵਿਕਾਸ ਵਿੱਚ। ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਲੇਖਕਾਂ ਵੱਲੋਂ ਆਪਣੇ ਆਪਣੇ ਪੱਧਰ ਤੇ ਸਾਹਿਤ ਦੀਆਂ ਵੱਖ-ਵੱਖ ਵਿਧਾਵਾਂ ਦੇ ਰਾਹੀਂ ਪੰਜਾਬੀ ਭਾਸ਼ਾ ਦਾ ਵਿਕਾਸ ਕਰਨ ਦੀ ਇੱਕ ਸਕਾਰਾਤਮਕ ਅਤੇ ਪੋਜ਼ਿਟਿਵ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਵੇਂ ਕਿ ਬਲਵਿੰਦਰ ਸਿੰਘ ਚਾਹਲ ਨੇ ਬਰਤਾਨਵੀ ਪੰਜਾਬੀ ਸਾਹਿਤ ਦੀ ਗੱਲ ਪਹਿਲਾਂ ਕੀਤੀ ਹੈ। ਪ੍ਰਵਾਸੀ ਪੰਜਾਬੀ ਸਾਹਿਤਕਾਰਾਂ ਨੇ ਜਿੱਥੇ ਆਪਣੇ ਪ੍ਰਵਾਸ ਦੀਆਂ ਸਮੱਸਿਆਵਾਂ ਨੂੰ ਅਭਿਵਿਅਕਤ ਕੀਤਾ ਹੈ, ਉੱਥੇ ਵਿਸ਼ਵੀਕਰਨ ਦੇ ਨਵੀਨ ਪ੍ਰਸੰਗਾਂ ਨੂੰ ਵੀ ਸਾਹਿਤ ਸਿਰਜਣਾ ਦਾ ਆਧਾਰ ਬਣਾਇਆ ਹੈ। ਪੰਜਾਬੀ ਸਾਹਿਤਕਾਰ, ਪੰਜਾਬੀ ਗਾਇਕ, ਪੰਜਾਬੀ ਪੱਤਰਕਾਰ ਅਤੇ ਕਲਾਕਾਰ ਆਪਣੀਆਂ ਪ੍ਰਤਿਭਾਵਾਂ, ਕਲਾਵਾਂ ਜ਼ਰੀਏ ਪੰਜਾਬੀ ਭਾਸ਼ਾ ਦੇ ਸੁਹੱਪਣ ਨੂੰ ਚਾਰ ਲੰਦ ਚਾਰ ਚੰਦ ਲਗਾ ਰਹੇ ਹਨ।
ਜਿੰਨਾ ਕਿਸੇ ਭਾਸ਼ਾ ਦਾ ਅਮੀਰ ਭਾਸ਼ਾ ਦਾ ਸਾਹਿਤ ਅਮੀਰ ਹੁੰਦਾ ਹੈ, ਉਨੀ ਹੀ ਉਸ ਦੇਸ਼ ਦੀ ਭਾਸ਼ਾ ਵੀ ਅਮੀਰ ਹੁੰਦੀ ਹੈ। ਇਸ ਪ੍ਰਕਾਰ ਸਾਹਿਤ ਰਾਹੀਂ ਭਾਸ਼ਾ ਨੂੰ ਅੰਤਰਰਾਸ਼ਟਰੀ ਪੱਧਰ ਤੇ ਸਥਾਪਿਤ ਕਰਨ ਲਈ ਪ੍ਰਵਾਸੀ ਪੰਜਾਬੀਆਂ ਵੱਲੋਂ ਬਹੁਤ ਸਾਰੀਆਂ ਸਾਹਿਤਕ ਰਚਨਾਵਾਂ ਰਚੀਆਂ ਜਾ ਰਹੀਆਂ ਨੇ। ਪ੍ਰਵਾਸੀ ਪੰਜਾਬੀ ਸਾਹਿਤ ਨੇ ਪ੍ਰਵਾਸੀ ਦੀ ਢਹਿੰਦੀ ਉਸਰਦੀ ਦੁਨੀਆ, ਆਰਥਿਕ ਮਾਨਸਿਕ ਦਬਾਵਾਂ, ਪੀੜ੍ਹੀਆਂ ਦੇ ਪਾੜੇ, ਸ਼ਨਾਖਤੀ ਸੰਕਟ, ਪਰਿਵਾਰਾਂ ਦੇ ਅੰਦਰਲੇ ਤੇ ਬਾਹਰਲੇ ਦਵੰਦਾਂ ਤੇ ਦਬਾਵਾਂ ਨੂੰ ਪ੍ਰਸਤੁਤ ਕਰਨ ਤੇ ਬਲ ਦਿੱਤਾ ਹੈ। ਕੁਝ ਨਾਮ ਲਵਾਂਗਾ ਸਿਰਫ ਜਿਨ੍ਹਾਂ ਨੇ ਪੰਜਾਬੀ ਸਾਹਿਤ ਦੇ ਵਿੱਚ ਕੰਮ ਕੀਤਾ: ਡਾਕਟਰ ਅਮਰਜੀਤ ਸਿੰਘ ਟਾਂਡਾ, ਡਾਕਟਰ ਕਮਲਜੀਤ ਸਿੰਘ ਕਮਲਜੀਤ ਕੌਰ ਢਿੱਲੋਂ, ਗੁਰਦੀਪ ਕੌਰ ਗਰੇਵਾਲ, ਬਲਵੀਰ ਕੌਰ ਰਾਜਲਾਲੀ, ਕੰਵਰ ਬਰਾੜ, ਸੁਰਜੀਤ ਪੰਛੀ, ਸੈਂਡੀ ਗਿੱਲ, ਕਰਮਜੀਤ ਕੌਰ ਕਸਾਵਲ, ਸਿੱਧੂ ਰਮਨ, ਰਾਜਿੰਦਰ ਕੌਰ ਉਰਫ ਰਾਜ ਸੰਧੂ, ਸੁਰਿੰਦਰ ਕੌਰ ਬਿੰਨਰ, ਭੁਪਿੰਦਰ ਨੱਥ, ਬਲਵਿੰਦਰ ਕੌਰ ਬਰਾੜ, ਖੁਸ਼ਵਿੰਦਰ ਕੌਰ ਉਰਫ ਗਗਨ ਬਰਾੜ, ਪਿਆਰਾ ਸਿੰਘ ਕੱਦੋਵਾਲ, ਅਜ਼ੀਮ ਸ਼ੇਖਰ ਔਰ ਬਹੁਤ ਸਾਰੇ ਲੇਖਕ ਜਿਨ੍ਹਾਂ ਦਾ ਨਾਮ ਮੈਂ ਇਹਦੇ ਵਿੱਚ ਨਹੀਂ ਲੈ ਸਕਿਆ। ਸੁਰਜੀਤ ਕੌਰ ਨੇ ਦੋ ਲਾਈਨਾਂ ਕਹੀਆਂ, ਮੈਂ ਉਹ ਜ਼ਰੂਰ ਕਹਾਂਗਾ। ਕੱਚ ਤਾਂ ਮੈਂ ਨਹੀਂ ਸਾਂ, ਪਰ ਜਦ ਵੀ ਟੁੱਟੀ ਕਿਰਚ ਕਿਰਚ ਹੋ ਖਿਲਰ ਗਈ। ਮਖੌਟਿਆਂ ਚੋਂ ਮਾਇਨਿਆਂ ਦੇ ਕੁਝ ਨਵੇਂ ਸੂਰਜ ਉਦੈ ਹੋ ਗਏ। ਸੰਗੀਤ ਰਾਹੀਂ ਭਾਸ਼ਾ ਦਾ ਵਿਕਾਸ। ਸੰਗੀਤ ਨੂੰ ਪ੍ਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਮੰਨਿਆ ਜਾਂਦਾ ਹੈ। ਇਹ ਪ੍ਰਮਾਤਮਾ ਤੱਕ ਪਹੁੰਚਣ ਦਾ ਜ਼ਰੀਆ ਹੈ। ਸੋ ਕਰਮਜੀਤ ਸਿੰਘ ਮੁੰਡੀ ਉਰਫ ਜੀਤ ਕੱਦੋਵਾਲਾ ਨੇ ਪੰਜਾਬੀ ਭਾਸ਼ਾ ਨੂੰ ਪ੍ਰਵਾਸ ਦੇ ਵਿੱਚ ਆਪਣੇ ਗੀਤਾਂ ਦੇ ਰਾਹੀਂ ਪੇਸ਼ ਕਰਨ ਦੀ ਇੱਕ ਸਫਲ ਕੋਸ਼ਿਸ਼ ਕੀਤੀ ਹੈ। ਉਹਦੀਆਂ ਦੋ ਲਾਈਨਾਂ ਨੇ, ਉਹਨੇ ਅੱਜ ਆਉਣਾ, ਉਹਨੇ ਕੱਲ੍ਹ ਆਉਣਾ, ਇਹ ਮਾਂ ਸਾਲਾਂ ਤੋਂ ਕਹਿੰਦੀ ਸੀ, ਕੋਈ ਮਾਰ ਕੇ ਵੱਡੀ ਮੱਲ ਆਉਣਾ, ਫਿਰ ਅੰਦਰ ਬਹਿ ਕੇ ਰੋ ਲੈਂਦੀ ਸੀ। ਗੁਰਮਿੰਦਰ ਸਿੰਘ ਗੁਰੀ ਦੀਆਂ ਦੋ ਲਾਈਨਾਂ ਨੇ, ਬੇਬੇ ਤੇਰੀ ਆਟੇ ਵਾਲੀ ਚੱਕੀ ਅੱਜ ਯਾਦ ਆਉਂਦੀ ਵਿੱਚ ਪਰਦੇਸਾਂ ਦੇ, ਭਾਵੇਂ ਪਰਦੇਸੀ ਹੋ ਗਏ ਆ ਪਰ ਪਰ ਮਨ ਰਹਿੰਦਾ ਵਿੱਚ ਖੇਤਾਂ ਦੇ। ਸੋ ਪੱਤਰਕਾਰੀ ਦੇ ਖੇਤਰ ਵਿੱਚ ਵੀ ਵੱਖ-ਵੱਖ ਜਿਹੜੇ ਪ੍ਰਵਾਸੀ ਪੱਤਰਕਾਰ ਨੇ, ਉਹਨਾਂ ਵੱਲੋਂ ਸ਼ਲਾਘਾਯੋਗ ਯੋਗਦਾਨ ਪਾਇਆ ਗਿਆ ਹੈ। ਪਿੱਛੇ ਜਿਹੇ ਅਦਬੀ ਮੇਲਾ ਹੋਇਆ ਸਾਊਥ ਹਾਲ ਦੇ ਵਿੱਚ, ਉਹਨਾਂ ਵੱਲੋਂ ਵੀ ਪੰਜਾਬੀ ਦੀ ਗੱਲ ਕੀਤੀ ਗਈ ਹੈ। ਖਾਲਸਾ ਏਡ ਵੱਲੋਂ ਵੱਖ-ਵੱਖ ਮੁਸੀਬਤਾਂ ਦੇ ਸਮੇਂ ਸੰਸਾਰ ਪੱਧਰ ਤੇ ਜਿੰਨੀਆਂ ਵੀ ਸਮੱਸਿਆਵਾਂ ਆਉਂਦੀਆਂ ਨੇ, ਉੱਥੇ ਵੀ ਆਪਣੇ ਪੱਧਰ ਤੇ ਇਨਸਾਨੀਅਤ ਦੀ ਰਾਖੀ ਦੇ ਲਈ ਉਪਰਾਲੇ ਜਿਹੜੇ ਕੀਤੇ ਜਾ ਰਹੇ ਹੈ, ਜੋ ਕਿ ਸ਼ਲਾਘਾਯੋਗ ਕਾਰਜ ਹੈ।
ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਂ ਆਪਣੇ ਸ਼ਬਦਾਂ ਨੂੰ ਸਮੇਟਦਾ। ਬਹੁਤ ਬਹੁਤ ਧੰਨਵਾਦ, thank you.
Doctor Narinder Singh ji, ਤੁਹਾਡਾ ਬਹੁਤ ਬਹੁਤ ਧੰਨਵਾਦ। ਸਮੇਂ ਦੀ ਕਿੱਲਤ ਤਾਂ ਸਾਰਿਆਂ ਵਾਸਤੇ ਹੈਗੀ ਹੈ। ਮੇਰਾ ਖਿਆਲ ਹੈ ਕਿ ਤੁਹਾਡਾ ਪੇਪਰ ਤੇ ਆਪਣੇ ਚਾਹਲ ਸਾਹਿਬ ਦਾ ਪੇਪਰ ਕੰਪਲੀਮੈਂਟਰੀ ਹੈ। ਵੱਖਰੋ ਵੱਖਰੇ ਐਂਗਲ ਨੇ, ਵੱਖਰੋ ਵੱਖਰੇ ਐਸਪੈਕਟ ਤੁਸੀਂ ਕਵਰ ਕੀਤੇ ਆ ਤੇ ਦੋਵੇਂ ਰਲਾ ਕੇ ਉਹ ਇੱਕ ਕਿਸਮ ਦੇ ਕੰਪਲੀਮੈਂਟਰੀ ਪੇਪਰ ਬਣ ਜਾਂਦੇ ਆ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਤੁਸੀਂ
ਮੈਂ ਦੋ ਹਜ਼ਾਰ ਅੱਠ ਦੇ ਵਿੱਚ ਸਰਕਾਰੀ ਨੌਕਰੀ ਦੇ ਵਿੱਚ ਆਇਆ ਜੀ, ਸਕੂਲ ਸਿੱਖਿਆ ਵਿਭਾਗ ਪੰਜਾਬ ਦੇ ਵਿੱਚ ਸਰਕਾਰੀ senior secondary school civil line Patiala ਦੇ ਵਿੱਚ ਮੈਂ ਪੋਸਟਡ ਹਾਂ। ਸੋਲਾਂ ਸਾਲਾਂ ਦੇ ਸਫ਼ਰ ਦੇ ਦੌਰਾਨ ਪੰਦਰਾਂ ਸਾਲ ਮੈਨੂੰ ਡੈਪੂਟੇਸ਼ਨ ਤੇ ਹੋ ਗਏ। ਅਧਿਆਪਨ ਦੇ ਕਿੱਤੇ ਵਿੱਚ ਮੈਂ ਸਿਰਫ ਇੱਕ ਸਾਲ ਰਿਹਾ। ਪੰਦਰਾਂ ਸਾਲ ਬਤੌਰ ਕੋਆਰਡੀਨੇਟਰ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਕੰਮ ਕਰ ਰਿਹਾ ਐਲੀਮੈਂਟਰੀ ਸਕੂਲਾਂ ਦੇ ਵਿੱਚ। ਮੇਰੇ ਦੋ ਤਿੰਨ ਮਕਸਦ ਨੇ। ਇੱਕ ਹੈ ਪ੍ਰਵਾਸੀ ਬੱਚੇ ਯੂਪੀ ਬਿਹਾਰ ਤੋਂ ਆਏ ਹੋਏ, ਉਹਨਾਂ ਦੇ ਮਾਪਿਆਂ ਨੂੰ ਪ੍ਰੇਰਿਤ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਉਣਾ। ਆਰਟੀਈ ਐਕਟ ਦੇ ਅਕੋਰਡਿੰਗ ਛੇ ਤੋਂ ਚੌਦਾਂ ਸਾਲ ਤੱਕ ਦਾ ਹਰ ਇੱਕ ਬੱਚੇ ਲਈ ਸਿੱਖਿਆ ਜ਼ਰੂਰੀ ਹੈ। ਇਸ ਲਈ ਉਹਨਾਂ ਨੂੰ ਸਕੂਲਾਂ ਦੇ ਵਿੱਚ ਲੈ ਕੇ ਜਾਣ ਲਈ ਪਿੱਛੇ ਜਿਹੇ ਅਸੀਂ ਕੋਸ਼ਿਸ਼ ਕੀਤੀ। ਪਟਿਆਲੇ ਦੇ ਡੀਸੀ ਸਾਹਿਬ ਸ਼ੌਕਤ ਅਹਿਮਦ ਪਰੇ ਜੀ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਬੱਚਿਆਂ ਦੇ ਆਉਣ ਜਾਣ ਲਈ ਬੜੀਆਂ ਸਮੱਸਿਆਵਾਂ ਨੇ ਝੁੱਗੀਆਂ ਝੌਂਪੜੀਆਂ 'ਚੋਂ, ਤਾਂ ਬਾਈ ਆਟੋ ਪਟਿਆਲਾ ਜ਼ਿਲ੍ਹੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੰਦਰਾਂ ਦਿਨ ਪਹਿਲਾਂ ਬਾਈ ਆਟੋ ਸਕੂਲ ਸਿੱਖਿਆ ਵਿਭਾਗ ਨੂੰ ਡੀਸੀ ਸਾਹਿਬ ਵੱਲੋਂ ਦਿੱਤੇ ਗਏ ਆ, ਤਾਂ ਜੋ ਪ੍ਰਵਾਸੀਆਂ ਦੇ ਬੱਚੇ ਸਕੂਲਾਂ ਦੇ ਵਿੱਚ ਆ ਸਕਣ। ਇੱਕ ਗੱਲ ਇਹ। ਦੂਜਾ, ਭੱਠਿਆਂ ਤੇ ਜਿੰਨੀ ਲੇਬਰ ਆਉਂਦੀ ਹੈ, ਲੇਬਰ ਦਾ ਸਮਾਂ ਸੀਮਤ ਹੁੰਦਾ ਹੈ, ਮੀਂਹ ਦੇ ਦੌਰਾਨ ਉਹ ਵਾਪਸ ਚਲੇ ਜਾਂਦੇ ਆ। ਉਸ ਲੇਬਰ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਸੀ। ਅਸੀਂ ਦੇਵੀਗੜ੍ਹ ਦੇ ਨੇੜੇ ਮਸ਼ਿੰਗਣ ਭੱਠੇ ਤੇ ਇੱਕ ਬੈਂਬੂ ਹਾਊਸ ਬਣਵਾਇਆ, ਨਾਭਾ ਰੋਡ ਤੇ ਦਵਲਾਣ ਦੇ ਵਿੱਚ ਇੱਕ ਬੈਂਬੂ ਹਾਊਸ ਬਣਵਾਇਆ, ਜਿਸ ਨੂੰ ਅਸੀਂ ਸਕੂਲ ਦਾ ਸਕੂਲ ਦੇ ਕੇ ਸਕੂਲ ਦਾ ਰੂਪ ਦੇ ਕੇ ਨੇੜੇ ਦੇ ਸਰਕਾਰੀ ਸਕੂਲਾਂ ਤੋਂ ਅਧਿਆਪਕ ਡਿਪਿਊਟ ਕੀਤੇ ਤਾਂ ਜੋ ਉਹਨਾਂ ਬੱਚਿਆਂ ਨੂੰ ਪੜ੍ਹਾ ਸਕਣ।